ਅੱਜ ਏਕ ਨੂਰ ਵੈਲਫੇਅਰ ਸੋਸਾਇਟੀ ਰਜਿਸਟਰਡ ਬਠਿੰਡਾ ਦੀ ਮੀਟਿੰਗ ਹੋਈ, ਜੋ ਕਿ ਇਹ ਮੀਟਿੰਗ ਮੈਡਮ ਪਰਮਜੀਤ ਕੌਰ ਸਿੱਧੂ MD ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਸੁਸਾਇਟੀ ਦੇ ਸਾਰੇ ਮੈਂਬਰ ਸ਼ਾਮਲ ਹੋਏ। ਜੋ ਪੰਜਾਬ ਸਰਕਾਰ ਵੱਲੋਂ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਹੈ, ਉਸ ਸੰਬੰਧ ਵਿੱਚ ਇਹ ਮੀਟਿੰਗ ਰੱਖੀ ਗਈ ਸੀ ਤਾਂ ਕਿ ਅਸੀਂ ਅੱਗੇ ਹੋ ਕੇ ਸਮਾਜ ਲਈ ਕੁਛ ਨਾ ਕੁਛ ਕਰ ਸਕੀਏ। ਜਿਹੜੇ ਪਰਿਵਾਰ ਨਸ਼ਿਆਂ ਕਾਰਨ ਬਰਬਾਦ ਹੋ ਰਹੇ ਨੇ, ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨਸ਼ਿਆਂ ਦੀ ਦਲਦਲ ਵਿੱਚ ਉਹਨਾਂ ਦੇ ਜੋ ਪਰਿਵਾਰ ਹੈ ਜਾ ਕੇ ਆਪਣੀ ਜਵਾਨੀ ਬਰਬਾਦ ਕਰ ਰਹੇ ਨੇ, ਤਾਂ ਇਹ ਵਿਚਾਰਾਂ ਹੋਈਆਂ। ਅਸੀਂ ਗੱਲ ਕਰ ਰਹੇ ਹਾਂ ਸੁਸਾਇਟੀ ਦੇ ਮੈਂਬਰਾਂ ਨਾਲ, ਕੀ ਕਹਿਣਾ ਚਾਹੁੰਦੇ ਨੇ। ਸਰ, ਕੀ ਕਹਿਣਾ ਚਾਹੋਗੇ ਅੱਜ ਦੀ ਮੀਟਿੰਗ ਬਾਰੇ, ਸਾਨੂੰ ਜਾਣਕਾਰੀ ਦਿਓ।
आज एकनूर सोसाइटी की तरफ से एक नशों के विरुद्ध मीटिंग हुई है, जिसमें जो समाज में नशों की प्रवृत्ति दिन पर दिन बढ़ती जा रही है, उसके बारे में विचार विमर्श किया गया। नशों की वजह से कई घर जो हैं बर्बाद हो रहे हैं। नौजवान बच्चे जो हैं वो नशों के चक्कर में अपनी जान गंवा रहे हैं, तो जिसकी वजह से माता पिता, भाई बहन जो हैं वो अपने प्रियजनों को खो रहे हैं। तो इसके लिए मैडम परमजीत कौर सिद्धू की अगुवाई में आज एक मीटिंग हुई है, जिसमें शिल्पा मैडम, मैडम रानी, नीतू मैडम और दिलबाग सिंह जी के प्रधान राजकुमार जी शामिल हुए। तो मैं इन मेंबरों को, जो भी मेंबर हैं, उनका बहुत बहुत धन्यवाद करता हूँ कि देश को जागरूक करने के लिए उन्होंने अपना कीमती टाइम निकाला।
ਹਾਂਜੀ ਮੈਡਮ, ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡੀ ਆਪਣੀ ਪਰਮ ਸਿੱਧੂ। ਅਸੀਂ ਅੱਜ ਏਕ ਨੂਰ ਵੈਲਫੇਅਰ ਸੋਸਾਇਟੀ ਰਜਿਸਟਰਡ ਬਠਿੰਡਾ ਦੀ ਮੀਟਿੰਗ ਵਿੱਚ ਸ਼ਾਮਲ ਹੋਏ। ਸੋ ਬਹੁਤ ਹੀ ਵਧੀਆ ਤਰੀਕੇ ਨਾਲ ਮੀਟਿੰਗ ਸੰਪੰਨ ਹੋਈ ਅਤੇ ਅੱਜ ਦੀ ਮੀਟਿੰਗ ਦਾ ਵਿਸ਼ਾ ਸੀ ਨਸ਼ੇ, ਇੱਕ ਯੁੱਧ ਨਸ਼ਿਆਂ ਵਿਰੁੱਧ, ਜੋ ਕਿ ਸਰਕਾਰ ਨੇ ਚਲਾਇਆ ਹੈ। ਬਹੁਤ ਹੀ ਵਧੀਆ ਉਪਰਾਲਾ ਕੀਤਾ ਹੈ। ਇੱਥੇ ਆਪਣੇ ਬਠਿੰਡਾ ਦੇ ਵਿੱਚ SSP madam Avneet Kondal ਜਿਹੜੇ ਕਿ ਕੰਮ ਕਰ ਰਹੇ ਨੇ, ਨਸ਼ਿਆਂ ਦੇ ਖਿਲਾਫ ਕਰ ਰਹੇ ਨੇ, ਬਹੁਤ ਵਧੀਆ ਉਪਰਾਲਾ ਹੈ। ਇਸ ਗੱਲੋਂ ਭਗਵੰਤ ਮਾਨ ਸਰਕਾਰ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਜਿਹੜੇ ਕਿ ਗਰੀਬਾਂ ਦੇ ਪੁੱਤ ਅੱਜ ਕੱਲ੍ਹ ਨਸ਼ੇ ਖਾ ਖਾ ਕੇ ਬਰਬਾਦ ਹੋਏ ਪਏ ਸੀ, ਘਰਾਂ ਦੇ ਘਰ ਬਰਬਾਦ ਹੋ ਗਏ ਸੀਗੇ, ਉਹਨਾਂ ਨੂੰ ਬਚਾਉਣ ਦਾ ਉਪਰਾਲਾ ਇੱਕ ਇਹੀ ਹੈ ਜੋ ਕਿ ਅੱਜ ਕੱਲ੍ਹ ਸਰਕਾਰ ਕਰ ਰਹੀ ਹੈ। ਸੋ ਇੰਨਾ ਕਹਿੰਦੇ ਹੋਏ ਅਸੀਂ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਜਿੱਥੇ ਵੀ ਕਿਤੇ ਸਾਡੀ ਲੋੜ ਪਊਗੀ, ਅਸੀਂ ਉੱਥੇ ਖੜਾਂਗੇ। ਸਾਡੀ ਸੁਸਾਇਟੀ ਦਾ ਨਾਮ ਸਭ ਤੋਂ ਪਹਿਲਾਂ ਲਿਖਿਆ ਜਾਵੇ, ਕਿਉਂਕਿ ਜਿੱਥੇ ਵੀ ਨਸ਼ਿਆਂ ਵਿਰੁੱਧ ਖੜ੍ਹਨਾ ਹੋਵੇ, ਸਾਡੀ ਸੁਸਾਇਟੀ ਪਹਿਲਾਂ ਖੜ੍ਹਦੀ ਹੈ। ਸੋ ਇੰਨਾ ਕਹਿੰਦੇ ਹੋਏ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ।